Punjab ਦੇ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਉੱਤੇ ਲੁਧਿਆਣਾ ਦੀ ਜਾਮਾ ਮਸਜਿਦ ਦੇ ਬਾਹਰ ਹਮਲਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਇੱਕ ਵਿਅਕਤੀ ਅਤੇ ਉਸਦੇ ਦੋ ਪੁੱਤਰਾਂ ਨੇ ਸ਼ਾਹੀ ਇਮਾਮ ਨੂੰ ਥੱਪੜ ਮਾਰਿਆ ਅਤੇ ਉਹਨਾਂ ਉੱਤੇ ਇੱਟਾਂ ਨਾਲ ਹਮਲਾ ਕੀਤਾ। ਇਸ ਪੂਰੀ ਘਟਨਾ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਹੈ। ਇਹ ਘਟਨਾ ਮਸਜਿਦ ਕੰਪਲੈਕਸ ਵਿੱਚ ਬਣੀਆਂ ਕੁਝ ਵਪਾਰਕ ਦੁਕਾਨਾਂ ਦੇ ਮਾਲਕੀ ਹੱਕ ਨੂੰ ਲੈ ਕੇ ਚੱਲ ਰਹੇ ਵਿਵਾਦ ਨਾਲ ਜੁੜੀ ਦੱਸੀ ਜਾ ਰਹੀ ਹੈ। ਮਸਜਿਦ ਦੇ ਦਫ਼ਤਰ ਇੰਚਾਰਜ ਮੁਹੰਮਦ ਮੁਜਾਹਿਦ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਅਨੁਸਾਰ ਜਾਮਾ ਮਸਜਿਦ ਦੇ ਨਵੀਨੀਕਰਨ ਦਾ ਕੰਮ ਚੱਲ ਰਿਹਾ ਹੈ, ਜਿਸ ਦੀ ਨਿਗਰਾਨੀ ਖੁਦ ਸ਼ਾਹੀ ਇਮਾਮ ਕਰ ਰਹੇ ਹਨ। 1 ਫਰਵਰੀ ਨੂੰ ਜਦੋਂ ਸ਼ਾਹੀ ਇਮਾਮ ਮਸਜਿਦ ਪਹੁੰਚੇ ਤਾਂ ਮੁਲਜ਼ਮਾਂ ਨੇ ਉੱਥੇ ਆ ਕੇ ਗਾਲੀ ਗਲੋਚ ਸ਼ੁਰੂ ਕਰ ਦਿੱਤੀ ਅਤੇ ਫਿਰ ਉਹਨਾਂ ਉੱਤੇ ਇੱਟਾਂ ਨਾਲ ਹਮਲਾ ਕੀਤਾ। ਜਦੋਂ ਮੁਹੰਮਦ ਮੁਜਾਹਿਦ ਅਤੇ ਸ਼ਾਹਨਵਾਜ਼ ਨੇ ਸ਼ਾਹੀ ਇਮਾਮ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਮੁਲਜ਼ਮਾਂ ਨੇ ਉਹਨਾਂ ਨਾਲ ਵੀ ਕੁੱਟਮਾਰ ਕੀਤੀ। ਮੌਕੇ ਉੱਤੇ ਲੋਕਾਂ ਦੇ ਇਕੱਠ ਹੋਣ ਕਾਰਨ ਮੁਲਜ਼ਮ ਉੱਥੋਂ ਫਰਾਰ ਹੋ ਗਏ। ਪੁਲਿਸ ਅਧਿਕਾਰੀਆਂ ਅਨੁਸਾਰ ਦੁਕਾਨਾਂ ਦੇ ਇਸ ਵਿਵਾਦ ਨੂੰ ਸੁਲਝਾਉਣ ਲਈ ਪਹਿਲਾਂ ਸਮਝੌਤੇ ਦੀ ਕੋਸ਼ਿਸ਼ ਵੀ ਕੀਤੀ ਗਈ ਸੀ, ਪਰ ਸਹਿਮਤੀ ਨਾ ਬਣਨ ਕਾਰਨ ਮਾਮਲਾ ਵੱਧ ਗਿਆ। ਥਾਣਾ ਡਿਵੀਜ਼ਨ ਨੰਬਰ 2 ਦੀ ਪੁਲਿਸ ਨੇ ਇਸ ਮਾਮਲੇ ਵਿੱਚ ਤਿੰਨ ਮੁਲਜ਼ਮਾਂ ਦੀ ਪਛਾਣ ਕੀਤੀ ਹੈ, ਜਿਨ੍ਹਾਂ ਵਿੱਚ ਬਰਾਊਨ ਰੋਡ ਦੇ ਰਹਿਣ ਵਾਲੇ ਉਬੈਦ ਉਰ ਰਹਿਮਾਨ ਅਤੇ ਉਸਦੇ ਦੋ ਪੁੱਤਰ ਅਤੀਕ ਉਰ ਰਹਿਮਾਨ ਅਤੇ ਮੁਹੰਮਦ ਅਹਿਮਦ ਸ਼ਾਮਲ ਸਨ। ਪੁਲਿਸ ਨੇ ਇਨ੍ਹਾਂ ਖਿਲਾਫ ਭਾਰਤੀ ਨਿਆਂ ਸੰਹਿਤਾ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਕੇਸ ਦਰਜ ਕਰ ਲਿਆ ਹੈ। ਪੁਲਿਸ ਵੱਲੋਂ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਜਿੱਦਾਂ ਕਿ ਸਾਰੇ Punjab ਨੂੰ ਹੀ ਪਤਾ ਹੈ ਕਿ ਲੁਧਿਆਣਾ ਜਾਮਾ ਮਸਜਿਦ ਦੀ ਕੁਝ ਹਿੱਸਿਆਂ ਦਾ ਨਵਾਂ ਨਿਰਮਾਣ ਕੀਤਾ ਜਾ ਰਿਹਾ। ਇਹ 'ਚ ਅਸੀਂ ਖਾਸ ਖਿਆਲ ਇਹ ਰੱਖਿਆ ਸੀ ਕਿ ਜਿਹੜਾ ਪੁਰਾਣਾ ਇਤਿਹਾਸਿਕ ਪਿੱਛੇ ਗੁੰਬਦ ਔਰ ਮੀਨਾਰ ਨੇ, ਉਹਨਾਂ ਨੂੰ ਬਾਕੀ ਰੱਖਿਆ ਜਾਵੇ। ਉਹਦੇ ਇਲਾਵਾ ਜਿਹੜੀਆਂ ਮਸਜਿਦ ਦੇ ਚਾਰੋਂ ਪਾਸੇ ਦੁਕਾਨਾਂ ਬਣੀਆਂ ਪਿਛਲੇ 60-70 ਸਾਲ 'ਚ, ਉਹਨਾਂ ਸਾਰਿਆਂ ਨੂੰ ਦੁਬਾਰਾ ਜਿਹੜਾ ਹੈ ਤਾਮੀਰ ਕੀਤਾ ਜਾ ਰਿਹਾ। ਇਸ ਦੌਰਾਨ ਜਿਹੜੇ ਕੁਝ ਲੋਕ ਨੇ, ਉਹਨਾਂ ਦਾ ਇਹ ਦਾਅਵਾ ਕਿ ਜੀ ਇੱਕ ਦੁਕਾਨ ਸਾਡੀ ਹੈ, ਜਦ ਕਿ ਫਿਜ਼ੀਕਲੀ ਅਗਰ ਤੁਸੀਂ ਬਾਜ਼ਾਰ 'ਚ ਵੀ ਪੁੱਛੋਗੇ ਤੇ ਉਹਨਾਂ ਦਾ ਮਸਜਿਦ ਦੇ ਨਾਲ ਜਾਂ ਕਿਸੇ ਦੁਕਾਨ ਨਾਲ ਕੋਈ ਸੰਬੰਧ ਨਹੀਂ। ਇਹਨਾਂ ਨੇ ਅਦਾਲਤ 'ਚ ਕੇਸ ਕੀਤਾ ਸਾਡੇ ਤੇ ਸਟੇ ਲੈਣ ਲਈ। ਅਦਾਲਤ ਨੇ ਡਾਕੂਮੈਂਟਾਂ ਦੇ ਆਧਾਰ ਤੇ ਇਹ ਫੈਸਲਾ ਦੇ ਦਿੱਤਾ ਕਿ ਨਾ ਤੁਸੀਂ ਕਿਰਾਏਦਾਰ ਹੋ, ਨਾ ਮਾਲਕ ਹੋ, ਤੁਸੀਂ ਫਰੈਸ਼ ਮਤਲਬ ਆਮ ਮੁਕੱਦਮਾ ਲੜੋ। ਤੇ ਇਸ ਦੌਰਾਨ ਉੱਥੋਂ ਘਬਰਾ ਕੇ ਕਿ ਵੀ ਸਟੇ ਨਹੀਂ ਮਿਲਿਆ, ਮੈਂ ਇੱਥੇ ਮੌਜੂਦ ਸੀਗਾ, ਇਹਨਾਂ ਨੇ ਹਮਲਾ ਕਰ ਦਿੱਤਾ ਤੇ ਕਿ ਜੀ ਅਸੀਂ ਮਸਜਿਦ ਨਹੀਂ ਬਣਨ ਦੇਵਾਂਗੇ, ਅਸੀਂ ਕਬਜ਼ਾ ਲੈਣਾ ਚਾਹੁੰਦੇ ਹਾਂ। ਤੇ ਉਸ ਵੇਲੇ ਫਿਰ ਅਸੀਂ ਮੌਕੇ ਤੇ ਡਿਵੀਜ਼ਨ ਨੰਬਰ 2 ਦੀ ਪੁਲਿਸ ਨੂੰ ਬੁਲਾਇਆ ਸੀ, ਕਿਉਂਕਿ ਇਹਨਾਂ ਨੇ ਸਾਰੀਆਂ ਹੱਦਾਂ ਬਦਤਮੀਜ਼ੀ ਦੀਆਂ ਪਾਰ ਕਰ ਦਿੱਤੀਆਂ ਸੀਗੀਆਂ। ਤੇ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਹੈ ਆਰੋਪੀਆਂ ਦੇ ਖਿਲਾਫ। ਤੇ ਮੈਂ ਗੁਜ਼ਾਰਿਸ਼ ਇਹੀ ਕਰਨਾ ਚਾਹੁੰਦਾ ਸਾਰਿਆਂ ਨੂੰ, ਬਹੁਤ ਸਾਰੇ ਲੋਕ ਵੀਡੀਓਜ਼ ਨੂੰ ਫਾਰਵਰਡ ਕਰਦੇ, ਉਹਨਾਂ ਨੂੰ ਪੂਰੀ ਗੱਲ ਨਹੀਂ ਪਤਾ। ਇਹ ਜਿਹੜੇ ਲੋਕ ਨੇ ਪਿਛਲੇ ਕਈ ਸਾਲ ਤੋਂ ਲਗਾਤਾਰ ਜਾਮਾ ਮਸਜਿਦ ਲੁਧਿਆਣਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ।
ਔਰ ਵੱਡੇ ਸ਼ਾਹੀ ਇਮਾਮ ਸਾਹਿਬ ਦੇ ਦੇਹਾਂਤ ਤੋਂ ਬਾਅਦ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਮਸਜਿਦ ਦੇ ਉੱਤੇ ਕਬਜ਼ਾ ਕਰ ਲਿੱਤਾ ਜਾਵੇ। ਤੇ ਇਸ ਲਈ ਇਹ ਸਾਰੇ ਮਾਮਲੇ ਨੂੰ ਅਸੀਂ ਸਮਝਦੇ ਸੀਗੇ ਵੀ ਅਦਾਲਤ 'ਚ ਹੀ ਹੋਵੇ ਜੋ ਵੀ, ਕਿਉਂਕਿ ਅਦਾਲਤਾਂ ਹੁੰਦੀਆਂ ਸਬੂਤਾਂ ਦੇ ਆਧਾਰ ਤੇ ਫੈਸਲਾ ਕਰਦੀਆਂ। ਤੇ ਕਿਉਂਕਿ ਇਹਨਾਂ ਨੇ ਅਦਾਲਤ ਨੂੰ ਵੀ ਗੁੰਮਰਾਹ ਕਰਨ ਲਈ ਡੁਪਲੀਕੇਟ ਕਾਗਜ਼ ਤਿਆਰ ਕੀਤੇ ਜਿਹੜੇ ਉੱਥੇ ਚੱਲੇ ਨਹੀਂ। ਤੇ ਹੁਣ ਵੀ ਮੈਂ ਸਮਝਦਾ ਹਾਂ ਕਿ ਜੋ ਵੀ ਫੈਸਲਾ ਅਦਾਲਤ ਦਾ ਹੋਏਗਾ, ਲੇਕਿਨ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਜ਼ਰੂਰੀ ਹੈ। ਜਿਸ ਤਰੀਕੇ ਨਾਲ ਇਹ ਆਕਰਾਮਕ ਹੋਏ ਨੇ, ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਮਾਰਿਆ, ਸਾਡੇ ਬੰਦੇ ਫੱਟੜ ਕੀਤੇ ਔਰ ਪੁਲਿਸ ਦੇ ਨਾਲ ਬਦਤਮੀਜ਼ੀ ਕੀਤੀ, ਤੇ ਮੈਂ ਸਮਝਦਾ ਹਾਂ ਕਿ ਇਹਦੇ ਉੱਤੇ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਜਿੱਦਾਂ ਕਿ ਸਾਰੇ Punjab ਨੂੰ ਹੀ ਪਤਾ ਹੈ ਕਿ ਲੁਧਿਆਣਾ ਜਾਮਾ ਮਸਜਿਦ ਦੀ ਕੁਝ ਹਿੱਸਿਆਂ ਦਾ ਨਵਾਂ ਨਿਰਮਾਣ ਕੀਤਾ ਜਾ ਰਿਹਾ ਜੀ। ਇਹ 'ਚ ਅਸੀਂ ਖਾਸ ਖਿਆਲ ਇਹ ਰੱਖਿਆ ਸੀ ਕਿ ਜਿਹੜਾ ਪੁਰਾਣਾ ਇਤਿਹਾਸਿਕ ਪਿੱਛੇ ਗੁੰਬਦ ਔਰ ਮੀਨਾਰ ਨੇ, ਉਹਨਾਂ ਨੂੰ ਬਾਕੀ ਰੱਖਿਆ ਜਾਵੇ। ਉਹਦੇ ਇਲਾਵਾ ਜਿਹੜੀਆਂ ਮਸਜਿਦ ਦੇ ਚਾਰੋਂ ਪਾਸੇ ਦੁਕਾਨਾਂ ਬਣੀਆਂ ਪਿਛਲੇ 60-70 ਸਾਲ 'ਚ, ਉਹਨਾਂ ਸਾਰਿਆਂ ਨੂੰ ਦੁਬਾਰਾ ਜਿਹੜਾ ਹੈ ਤਾਮੀਰ ਕੀਤਾ ਜਾ ਰਿਹਾ। ਇਸ ਦੌਰਾਨ ਜਿਹੜੇ ਕੁਝ ਲੋਕ ਨੇ, ਉਹਨਾਂ ਦਾ ਇਹ ਦਾਅਵਾ ਕਿ ਜੀ ਇੱਕ ਦੁਕਾਨ ਸਾਡੀ ਹੈ, ਜਦ ਕਿ ਫਿਜ਼ੀਕਲੀ ਅਗਰ ਤੁਸੀਂ ਬਾਜ਼ਾਰ 'ਚ ਵੀ ਪੁੱਛੋਗੇ ਤੇ ਉਹਨਾਂ ਦਾ ਮਸਜਿਦ ਦੇ ਨਾਲ ਜਾਂ ਕਿਸੇ ਦੁਕਾਨ ਨਾਲ ਕੋਈ ਸੰਬੰਧ ਨਹੀਂ। ਇਹਨਾਂ ਨੇ ਅਦਾਲਤ 'ਚ ਕੇਸ ਕੀਤਾ ਸਾਡੇ ਤੇ ਸਟੇ ਲੈਣ ਲਈ। ਅਦਾਲਤ ਨੇ ਡਾਕੂਮੈਂਟਾਂ ਦੇ ਆਧਾਰ ਤੇ ਇਹ ਫੈਸਲਾ ਦੇ ਦਿੱਤਾ ਕਿ ਨਾ ਤੁਸੀਂ ਕਿਰਾਏਦਾਰ ਹੋ ਨਾ ਮਾਲਕ ਹੋ, ਤੁਸੀਂ ਫਰੈਸ਼ ਮਤਲਬ ਆਮ ਮੁਕੱਦਮਾ ਲੜੋ। ਤੇ ਇਸ ਦੌਰਾਨ ਉੱਥੋਂ ਘਬਰਾ ਕੇ ਕਿ ਵੀ ਸਟੇ ਨਹੀਂ ਮਿਲਿਆ, ਮੈਂ ਇੱਥੇ ਮੌਜੂਦ ਸੀਗਾ, ਇਹਨਾਂ ਨੇ ਹਮਲਾ ਕਰ ਦਿੱਤਾ ਤੇ ਕਿ ਜੀ ਅਸੀਂ ਮਸਜਿਦ ਨਹੀਂ ਬਣਨ ਦੇਵਾਂਗੇ, ਅਸੀਂ ਕਬਜ਼ਾ ਲੈਣਾ ਚਾਹੁੰਦੇ ਹਾਂ। ਤੇ ਉਸ ਵੇਲੇ ਫਿਰ ਅਸੀਂ ਮੌਕੇ ਤੇ ਡਿਵੀਜ਼ਨ ਨੰਬਰ 2 ਦੀ ਪੁਲਿਸ ਨੂੰ ਬੁਲਾਇਆ ਸੀ, ਕਿਉਂਕਿ ਇਹਨਾਂ ਨੇ ਸਾਰੀਆਂ ਹੱਦਾਂ ਬਦਤਮੀਜ਼ੀ ਦੀਆਂ ਪਾਰ ਕਰ ਦਿੱਤੀਆਂ ਸੀਗੀਆਂ। ਤੇ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਹੈ ਆਰੋਪੀਆਂ ਦੇ ਖਿਲਾਫ। ਤੇ ਮੈਂ ਗੁਜ਼ਾਰਿਸ਼ ਇਹੀ ਕਰਨਾ ਚਾਹੁੰਦਾ ਸਾਰਿਆਂ ਨੂੰ, ਬਹੁਤ ਸਾਰੇ ਲੋਕ ਵੀਡੀਓਜ਼ ਨੂੰ ਫਾਰਵਰਡ ਕਰਦੇ, ਉਹਨਾਂ ਨੂੰ ਪੂਰੀ ਗੱਲ ਨਹੀਂ ਪਤਾ। ਇਹ ਜਿਹੜੇ ਲੋਕ ਨੇ ਪਿਛਲੇ ਕਈ ਸਾਲ ਤੋਂ ਲਗਾਤਾਰ ਜਾਮਾ ਮਸਜਿਦ ਲੁਧਿਆਣਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਔਰ ਵੱਡੇ ਸ਼ਾਹੀ ਇਮਾਮ ਸਾਹਿਬ ਦੇ ਦੇਹਾਂਤ ਤੋਂ ਬਾਅਦ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਮਸਜਿਦ ਦੇ ਉੱਤੇ ਕਬਜ਼ਾ ਕਰ ਲਿੱਤਾ ਜਾਵੇ। ਤੇ ਇਸ ਲਈ ਇਹ ਸਾਰੇ ਮਾਮਲੇ ਨੂੰ ਅਸੀਂ ਸਮਝਦੇ ਸੀਗੇ ਵੀ ਅਦਾਲਤ 'ਚ ਹੀ ਹੋਵੇ ਜੋ ਵੀ, ਕਿਉਂਕਿ ਅਦਾਲਤਾਂ ਹੁੰਦੀਆਂ ਸਬੂਤਾਂ ਦੇ ਆਧਾਰ ਤੇ ਫੈਸਲਾ ਕਰਦੀਆਂ। ਤੇ ਕਿਉਂਕਿ ਇਹਨਾਂ ਨੇ ਅਦਾਲਤ ਨੂੰ ਵੀ ਗੁੰਮਰਾਹ ਕਰਨ ਲਈ ਡੁਪਲੀਕੇਟ ਕਾਗਜ਼ ਤਿਆਰ ਕੀਤੇ ਜਿਹੜੇ ਉੱਥੇ ਚੱਲੇ ਨਹੀਂ। ਤੇ ਹੁਣ ਵੀ ਮੈਂ ਸਮਝਦਾ ਹਾਂ ਕਿ ਜੋ ਵੀ ਫੈਸਲਾ ਅਦਾਲਤ ਦਾ ਹੋਏਗਾ, ਲੇਕਿਨ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਜ਼ਰੂਰੀ ਹੈ। ਜਿਸ ਤਰੀਕੇ ਨਾਲ ਇਹ ਆਕਰਾਮਕ ਹੋਏ ਨੇ, ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਮਾਰਿਆ, ਸਾਡੇ ਬੰਦੇ ਫੱਟੜ ਕੀਤੇ ਔਰ ਪੁਲਿਸ ਦੇ ਨਾਲ ਬਦਤਮੀਜ਼ੀ ਕੀਤੀ, ਤੇ ਮੈਂ ਸਮਝਦਾ ਹਾਂ ਕਿ ਇਹਦੇ ਉੱਤੇ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ।